ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਵਿਸ਼ਵ ਬਾਜ਼ਾਰ ਤੋਂ ਆ ਰਹੀ ਹੈ, ਜਿੱਥੇ ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਤਾਕਤਾਂ ਅਮਰੀਕੀ ਅਤੇ ਯੂਰਪੀ ਸੰਘ ਆਹਮੋ ਸਾਹਮਣੇ ਆ ਗਈਆਂ ਨੇ। ਗ੍ਰੀਨਲੈਂਡ ਨੂੰ ਹਾਸਲ ਕਰਨ ਦੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਜਿੱਦ ਨੇ ਹੁਣ ਇੱਕ ਅਜਿਹੀ ਭਿਆਨਕ ਵਪਾਰਕ ਜੰਗ ਦਾ ਰੂਪ ਧਾਰ ਲਿਆ ਹੈ, ਜਿਸ ਨੇ ਪੂਰੀ ਦੁਨੀਆ ਦੀ ਆਰਥਿਕਤਾ ਨੂੰ ਹਿਲਾ ਕੇ ਰੱਖ ਦਿੱਤਾ ਹੈ। ਯੂਰਪੀ ਸੰਘ ਨੇ ਟਰੰਪ ਦੀਆਂ ਧਮਕੀਆਂ ਅੱਗੇ ਝੁਕਣ ਦੀ ਬਜਾਏ ਹੁਣ ਤੱਕ ਦਾ ਸਭ ਤੋਂ ਵੱਡਾ ਜਵਾਬੀ ਹਮਲਾ ਕਰਨ ਦਾ ਐਲਾਨ ਕਰ ਦਿੱਤਾ। ਬ੍ਰਸੇਲਸ ਵਿੱਚ ਹੋਈ ਇੱਕ ਐਮਰਜੈਂਸੀ ਮੀਟਿੰਗ ਵਿੱਚ ਇਹ ਇਤਿਹਾਸਕ ਫੈਸਲਾ ਲਿਆ ਗਿਆ ਕਿ ਅਮਰੀਕਾ ਤੋਂ ਆਉਣ ਵਾਲੇ ਸਾਮਾਨ 93 ਬਿਲੀਅਨ ਯੂਰੋ, ਲਗਭਗ 8.5 ਲੱਖ ਕਰੋੜ ਰੁਪਏ ਦੇ ਭਾਰੀ ਟੈਰਿਫ ਲਗਾਏ ਜਾਣਗੇ। ਇਹ ਹੁਣ ਸਿਰਫ ਵਪਾਰਕ ਗੱਲਬਾਤ ਨਹੀਂ ਰਹੀ, ਸਗੋਂ ਇੱਕ ਖੁੱਲ੍ਹੀ ਆਰਥਿਕ ਜੰਗ ਦਾ ਆਗਾਜ਼ ਹੋ ਚੁੱਕਾ ਹੈ। ਇਸ ਪੂਰੇ ਵਿਵਾਦ ਦੀ ਜੜ੍ਹ ਰਾਸ਼ਟਰਪਤੀ ਟਰੰਪ ਦੀ ਉਹ ਮੰਗ ਹੈ, ਜਿਸ ਵਿੱਚ ਉਹ ਗ੍ਰੀਨਲੈਂਡ ਨੂੰ ਅਮਰੀਕਾ ਦਾ ਹਿੱਸਾ ਬਣਾਉਣਾ ਚਾਹੁੰਦੇ ਹਨ। ਟਰੰਪ ਨੇ ਇੱਥੋਂ ਤੱਕ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹ ਟਾਪੂ ਉਹਨਾਂ ਨੂੰ ਨਾ ਮਿਲਿਆ ਤਾਂ ਉਹ ਫੌਜੀ ਕਾਰਵਾਈ ਤੋਂ ਵੀ ਪਿੱਛੇ ਨਹੀਂ ਹਟਣਗੇ। ਡੈਨਮਾਰਕ ਅਤੇ ਹੋਰ ਯੂਰਪੀ ਦੇਸ਼ਾਂ ਨੇ ਇਸ ਮੰਗ ਨੂੰ ਆਰਥਿਕ ਬਲੈਕਮੇਲ ਦੱਸਦਿਆਂ ਸਪਸ਼ਟ ਨਕਾਰ ਦਿੱਤਾ ਹੈ। ਇਸ ਵਿਰੋਧ ਤੋਂ ਭੜਕੇ ਟਰੰਪ ਨੇ ਫਰਾਂਸ, ਜਰਮਨੀ ਅਤੇ ਯੂਕੇ ਵਰਗੇ ਅੱਠ ਪ੍ਰਮੁੱਖ ਦੇਸ਼ਾਂ ਤੇ 25% ਤੱਕ ਦੇ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ, ਜੋ 1 ਫਰਵਰੀ 2026 ਤੋਂ ਲਾਗੂ ਹੋਣਗੇ। ਪਰ ਯੂਰਪ ਵੀ ਪਿੱਛੇ ਨਹੀਂ ਹਟਿਆ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਟਰੰਪ ਨੇ ਆਪਣਾ ਆਦੇਸ਼ ਲਾਗੂ ਕੀਤਾ ਤਾਂ 6 ਫਰਵਰੀ ਤੋਂ ਅਮਰੀਕੀ ਕੰਪਨੀਆਂ ਨੂੰ ਯੂਰਪੀ ਬਾਜ਼ਾਰ ਵਿੱਚੋਂ ਬਾਹਰ ਕੱਢਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਏਗੀ। ਹਾਲਾਤ ਇੰਨੇ ਨਾਜ਼ੁਕ ਹੋ ਚੁੱਕੇ ਨੇ ਕਿ ਗ੍ਰੀਨਲੈਂਡ ਦੀ ਬਰਫੀਲੀ ਧਰਤੀ ਤੇ ਹੁਣ ਹਥਿਆਰਾਂ ਦੀ ਗੂੰਜ ਸੁਣਾਈ ਦੇਣ ਲੱਗੀ ਹੈ। ਯੂਰਪੀ ਦੇਸ਼ਾਂ ਨੇ ਕਿਸੇ ਵੀ ਸੰਭਾਵੀ ਅਮਰੀਕੀ ਕਬਜ਼ੇ ਨੂੰ ਰੋਕਣ ਲਈ ਉੱਥੇ ਪਹਿਲਾਂ ਹੀ ਆਪਣੀ ਫੌਜ ਤਾਇਨਾਤ ਕਰ ਦਿੱਤੀ ਹੈ। ਰੱਖਿਆ ਮਾਹਰਾਂ ਦਾ ਕਹਿਣਾ ਹੈ ਕਿ ਇਹ ਵਿਵਾਦ ਨਾਟੋ ਵਰਗੇ ਦਹਾਕਿਆਂ ਪੁਰਾਣੇ ਸੁਰੱਖਿਆ ਗੱਠਜੋੜ ਨੂੰ ਹਮੇਸ਼ਾ ਲਈ ਤੋੜ ਸਕਦਾ ਹੈ। ਇਸ ਆਰਥਿਕ ਅਤੇ ਫੌਜੀ ਤਣਾਅ ਦਾ ਅਸਰ ਸਿੱਧਾ ਤੁਹਾਡੀ ਜੇਬ ਤੇ ਪੈਣ ਵਾਲਾ ਹੈ। ਵਿਸ਼ਵ ਬਾਜ਼ਾਰ ਵਿੱਚ ਆਰਥਿਕਤਾ ਕਾਰਨ ਨਿਵੇਸ਼ਕਾਂ ਵਿੱਚ ਭਾਜੜ ਪੈ ਗਈ ਹੈ, ਜਿਸ ਕਾਰਨ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ। ਜੇਕਰ ਇਹ ਵਪਾਰਕ ਜੰਗ ਨਾ ਰੁਕੀ ਤਾਂ ਗਲੋਬਲ ਸਪਲਾਈ ਚੇਨ ਟੁੱਟਣ ਕਰਕੇ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਦੀ ਮਹਿੰਗਾਈ ਪੂਰੀ ਦੁਨੀਆ ਵਿੱਚ ਹਾਹਾਕਾਰ ਮਚਾ ਸਕਦੀ ਹੈ। ਨਵੀਆਂ ਅਪਡੇਟਸ ਜਾਣਨ ਦੇ ਲਈ ਜੁੜੇ ਰਹੋ Paigam ਦੇ ਨਾਲ। ਧੰਨਵਾਦ।